ਰਾਮ ਸਰੂਪ ਅਣਖੀ ਦੀ ਕਹਾਣੀ ਧੀ ਧਿਆਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਜੀ। ਇਸੇ ਤਰ੍ਹਾਂ ਹੋਰ ਪੰਜਾਬੀ ਕਹਾਣੀਆਂ ਤੇ ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ। ਸੋ ਆਓ ਪੜ੍ਹਦੇ ਹਾਂ ਕਹਾਣੀ ਧੀ ਧਿਆਣੀ ਤੇ ਸੁਣਦੇ ਰਹੋ Sweemedia 11। ਉਹ ਇੱਕ ਗੱਡੀਆਂ ਵਾਲੀ ਸੀ। ਕਾਲਾ ਧੂਸ ਰੰਗ, ਪਰ ਨੈਣ ਨਕਸ਼ ਤਿੱਖੇ, ਮਸ਼ਾਲ ਵਾਂਗ ਬਲਦੀਆਂ ਅੱਖਾਂ ਤੇ ਲਾਲ ਰੰਗ ਦੀ ਘੱਗਰੀ ਜਿਹੜੀ ਉਹਦੀਆਂ ਪਿੰਜਣੀਆਂ ਤੱਕ ਉੱਚੀ ਸੀਗੀ। ਗਲ ਖੱਟੀ ਕੁਰਤੀ ਜਿਸ ਦੇ ਗਲਮੇ ਤੇ ਚਿੱਟੇ ਪੱਥਰ ਦੇ ਮੋਤੀ ਮਣਕੇ ਸਿਉਂਤੇ ਹੋਏ ਸਨ। ਪੈਰਾਂ ਵਿੱਚ ਨੋਕਾਂ ਵਾਲੀ ਦੁਖੱਲੀ ਜੁੱਤੀ, ਲੋਹੇ ਦੀਆਂ ਝਾਂਜਰਾਂ, ਨੱਕ ਵਿੱਚ ਪਿੱਤਲ ਦੀ ਤੀਲੀ ਤੇ ਕੰਨਾਂ ਵਿੱਚ ਪਿੱਤਲ ਦੇ ਹੀ ਘੁੰਗਰੂ। ਗਲ ਚਾਂਦੀ ਦੀ ਤਵੀਤੀ, ਹੱਥਾਂ ਦੀਆਂ ਉਂਗਲਾਂ ਵਿੱਚ ਪਿੱਤਲ ਦੀਆਂ ਛਾਪਾਂ ਤੇ ਬਾਹਾਂ 'ਚ ਰਬੜ ਦੀਆਂ ਰੰਗੀਨ ਚੂੜੀਆਂ ਤੇ ਗਜਰੇ। ਉਹਦੇ ਸੱਜੇ ਪਾਸੇ ਸੇਲੀ ਤੇ ਨਿੱਕਾ ਜਿਹਾ ਚੰਨ ਖੁਣਿਆ ਹੋਇਆ ਸੀਗਾ। ਸਤੰਬਰ ਦਾ ਮਹੀਨਾ ਸੀ, ਦੁਪਹਿਰ ਦਾ ਵਕਤ, ਗਰਮੀ ਘੱਟ ਚੱਲੀ ਸੀਗੀ। ਮੈਂ ਵਿਹੜੇ ਵਿੱਚ ਕੰਧ ਦੀ ਛਾਂ ਹੇਠ ਬੈਠਾ ਕੁਝ ਲਿਖ ਪੜ੍ਹ ਰਿਹਾ ਸਾਂ। ਉਹ ਇੱਕਦਮ ਹੀ ਮੇਰੀ ਬੀਵੀ ਦੇ ਪਿੱਛੇ ਪਿੱਛੇ ਵਿਹੜੇ ਵਿੱਚ ਆ ਖੜ੍ਹੀ। ਫਰਾਟੇ ਨਾਲ ਪੰਜਾਬੀ ਬੋਲ ਰਹੀ ਸੀ। ਮੈਂ ਅੱਖਾਂ ਮੀਚ ਕੇ ਉਹਦੀ ਬੋਲੀ ਸੁਣੀ, ਬਿਲਕੁਲ ਜਿਵੇਂ ਕੋਈ ਪੰਜਾਬ ਦੀ ਮੁਟਿਆਰ ਬੋਲ ਰਹੀ ਹੋਵੇ। ਮੈਂ ਉਹਦੇ ਵੱਲ ਗਹੁ ਨਾਲ ਝਾਕਣ ਲੱਗਿਆ। ਉਹ ਥਾਂ ਦੀ ਥਾਂ ਬੈਠ ਗਈ ਤੇ ਸਾਡੇ ਘਰ ਦੀਆਂ ਚੌਂਦੇ ਥੱਲੇ ਵਾਲੀਆਂ ਦੋ ਬਾਲਟੀਆਂ ਦੀ ਨਿਰਖ ਪਰਖ ਕਰਨ ਲੱਗੀ ਸੀਗੀ। ਬੀਵੀ ਨੇ ਪੁੱਛਿਆ, "ਪੈਸੇ ਦੱਸ ਕਿੰਨੇ ਲਵੇਂਗੀ?" ਉਹ ਕਹਿਣ ਲੱਗੀ, "ਟੀਨ ਹੈਗਾ ਕੋਈ, ਫੁੱਟਿਆ ਪੀਪਾ ਹੋਵੇ?" ਬੀਬੀ ਸਟੋਰ ਵਿੱਚ ਗਈ ਤੇ ਮਿੱਟੀ ਦੇ ਤੇਲ ਵਾਲਾ ਇੱਕ ਖਾਲੀ ਗੇਲਣ ਚੁੱਕ ਲਿਆਈ। ਇਹ ਸੀ ਤਾਂ ਨਵਾਂ ਜਿਹਾ ਹੀ, ਪਰ ਇਹਦਾ ਹੈਂਡਲ ਟੁੱਟ ਗਿਆ ਸੀਗਾ। ਇਹਦੇ ਵਿੱਚੋਂ ਤੇਲ ਕੱਢਣ ਵੇਲੇ ਵੀ ਔਖਿਆਈ ਹੁੰਦੀ ਸੀਗੀ। ਇੱਕ ਵਾਰ ਇਹਦੇ ਵਿੱਚ ਚੁੱਲ੍ਹੇ 'ਚ ਅੱਗ ਬਾਲਣ ਲਈ ਗੰਦਾ ਤੇਲ ਪਵਾ ਲਿਆ ਸੀਗਾ। ਹੁਣ ਉਹ ਗੰਦਗੀ ਉਹਦੇ ਥੱਲੇ ਵਿੱਚ ਇੱਕ ਭੈੜੇ ਖਿਆਲ ਵਾਂਗ ਬੈਠੀ ਹੋਈ ਸੀ। ਬਥੇਰਾ ਸਾਫ਼ ਕੀਤਾ, ਗੰਦਗੀ ਜਾਂਦੀ ਨਹੀਂ ਸੀ। ਮਿੱਟੀ ਦਾ ਤੇਲ ਪਵਾ ਕੇ ਲਿਆਉਂਦੇ ਤਾਂ ਤੇਲ ਕਾਲਾ ਮਰੜਿਆਰ ਬਣ ਜਾਂਦਾ ਸੀਗਾ, ਅੱਖਾਂ ਨੂੰ ਬੁਰਾ ਲੱਗਦਾ। ਸੋ ਹੁਣ ਇਹ ਗੇਲਣ ਅਣਵਰਤਿਆ ਹੀ ਸਟੋਰ ਵਿੱਚ ਪਿਆ ਹੋਇਆ ਸੀਗਾ। ਗੇਲਣ ਦੇਖਦੇ ਹੀ ਗੱਡੀਆਂ ਵਾਲੀ ਬੋਲ ਉੱਠੀ, "ਇਹ ਠੀਕ ਹੈ ਬਸ।" ਬੀਬੀ ਫੇਰ ਚਮਕੀ, "ਚੰਗਾ, ਪੈਸੇ ਦੱਸ।" ਉਹ ਬੋਲੀ, "ਦੇਖੋ, ਦੋ ਬਾਲਟੀਆਂ ਨੇ।" "ਹਾਂ, ਦੋ ਨੇ।" ਬੀਬੀ ਵੀ ਤਿੱਖੀ ਹੋਈ ਖੜ੍ਹੀ ਸੀਗੀ। ਮੈਂ ਤਮਾਸ਼ਾ ਦੇਖਣ ਦੇ ਰੌ ਵਿੱਚ ਆ ਗਿਆ ਸੀਗਾ। ਮਨ ਵਿੱਚ ਹੀ ਹੱਸ ਰਿਹਾ ਸਾਂ, ਗੱਡੀਆਂ ਵਾਲੀ ਵਧਾ ਚੜ੍ਹਾ ਕੇ ਪੈਸੇ ਕਹੇਗੀ, ਬੀਬੀ ਉਹਦੇ ਮੂਹਰਿਓਂ ਬਾਲਟੀਆਂ ਚੁੱਕ ਲਵੇਗੀ ਤੇ ਕਹਿ ਉੱਠੇਗੀ, "ਇੰਨੇ ਪੈਸੇ ਦੀਆਂ ਤਾਂ ਬਾਲਟੀਆਂ ਵੀ ਨਹੀਂ।" ਤੇ ਫਿਰ ਗੱਡੀਆਂ ਵਾਲੀ ਪੈਸੇ ਘਟਾ ਦੇਵੇਗੀ, ਬੀਵੀ ਉਸ ਤੋਂ ਘੱਟ ਆਖੇਗੀ ਤੇ ਫਿਰ ਵਿੱਚ ਵਿਚਾਲਾ ਹੋ ਕੇ ਸੌਦਾ ਤੈਅ ਹੋ ਜਾਵੇਗਾ। ਗਲੀ ਵਿੱਚ ਆਏ ਕਿਸੇ ਵੀ ਹਾਕਰ ਨਾਲ ਬੀਵੀ ਇੰਜ ਹੀ ਦਾ ਵਿਹਾਰ ਕਰਦੀ ਹੈ। ਹਾਕਰ ਵੀ ਤਿੱਖੇ ਹੁੰਦੇ ਆ, ਉਹ ਔਰਤਾਂ ਦੀ ਰਗ ਰਗ ਨੂੰ ਜਾਣਦੇ ਨੇ। ਗੱਡੀਆਂ ਵਾਲੀ ਕਹਿੰਦੀ, "ਕੰਮ ਤਾਂ ਭੈਣ 10 ਰੁਪਈਆਂ ਦਾ, ਪਰ ਤੂੰ 8 ਦੇ ਦੇਵੀਂ।" "8 ਰੁਪਈਏ ਦੀ ਥਾਂ 10 ਲੈ ਲੈ, ਪਰ ਟੀਨ ਆਪਣੇ ਕੋਲੋਂ ਲਾ।" ਬੀਵੀ ਨੇ ਗੇਲਣ ਉਹਦੇ ਅੱਗੋਂ ਚੁੱਕ ਲਿਆ ਸੀਗਾ। ਇੱਕ ਬਿੰਦ ਮੇਰੇ ਮਨ ਵਿੱਚ ਡਰ ਉੱਠਿਆ, ਗੇਲਣ ਸਾਲਾ ਕਿਤੇ ਮੁੜ ਕੇ ਸਟੋਰ ਵਿੱਚ ਹੀ ਨਾ ਚਲਿਆ ਜਾਵੇ।
ਗੱਡੀਆਂ ਵਾਲੀ ਮੇਰੇ ਵੱਲ ਝਾਕ ਰਹੀ ਸੀਗੀ। ਉਹਦੇ ਕੋਲੋਂ ਕੋਈ ਫੈਸਲਾ ਨਹੀਂ ਸੀ ਹੋ ਰਿਹਾ ਹੋਵੇਗਾ। ਉਹ ਚਾਹੁੰਦੀ ਹੋਵੇਗੀ ਕਿ ਮੈਂ ਸੌਦਾ ਤੋੜ ਦਿਆਂ। ਮੈਂ ਹੌਲੀ ਜਿਹੀ ਬੋਲਿਆ, "ਫਿਰ ਦੱਸ ਵੀ ਕਿੰਨੇ ਲਏਂਗੀ?" "7 ਦੇ ਦਿਓ।" "ਚੱਲ 6 ਦੇ ਦਿਓ," ਕਹਿ ਕੇ ਗੱਡੀਆਂ ਵਾਲੀ ਨੇ ਨਿੱਕੀ ਬਾਲਟੀ ਨੂੰ ਵੱਡੀ ਬਾਲਟੀ ਵਿੱਚ ਸੁੱਟਿਆ ਤੇ ਛੋਟੀ ਬਾਲਟੀ ਵਿੱਚ ਗੇਲਣ ਧਰ ਲਿਆ। ਖੜ੍ਹੀ ਹੋਣ ਲੱਗੀ, "6 ਦਾ ਕੋਈ ਰਾਹ ਨਹੀਂ ਗਾ। ਰੁਪਈਏ ਸਾਰੇ 4 ਦਿਓਗੇ?" ਬੀਵੀ ਅਜੇ ਵੀ ਅੜੀ ਖੜ੍ਹੀ ਸੀਗੀ। ਗੱਡੀਆਂ ਵਾਲੀ ਫੇਰ ਬੈਠ ਗਈ। ਅੰਦਰ ਕਮਰੇ ਵਿੱਚ ਛੋਟੀ ਕੁੜੀ ਨੇ ਚੀਕ ਮਾਰੀ, ਖੜਕਾ ਵੀ ਹੋਇਆ ਸੀਗਾ। ਉਹਦੇ ਕੋਲੋਂ ਕੋਈ ਚੀਜ਼ ਡਿੱਗੀ ਸੀ। ਬੀਵੀ ਭੱਜ ਕੇ ਅੰਦਰ ਗਈ। ਗੱਡੀਆਂ ਵਾਲੀ ਲਗਾਤਾਰ ਮੇਰੇ ਵੱਲ ਝਾਕਦੀ ਜਾ ਰਹੀ ਸੀ। ਪੁੱਛ ਹੀ ਬੈਠੀ, "ਤੂੰ ਨੌਕਰੀ ਕਰਦਾਂ ਕੋਈ?" "ਹਾਂ, ਮੈਂ ਮਾਸਟਰ ਆਂ ਇੱਥੇ।" "ਤੇਰਾ ਪਿੰਡ ਧੌਲਾ ਨਹੀਂ ਗਾ?" ਉਹ ਝੱਟ ਬੋਲ ਪਈ, "ਹਾਂ, ਤੈਨੂੰ ਕਿਵੇਂ ਪਤਾ?" ਮੈਂ ਹੈਰਾਨ ਸਾਂ। ਉਹ ਦੱਸਣ ਲੱਗੀ, "ਅਸੀਂ ਧੌਲੇ ਦੇ ਆਂ।" "ਧੌਲੇ ਦੇ ਕਿਵੇਂ ਆਂ? ਤੁਸੀਂ ਤਾਂ ਗੱਡੀਆਂ ਵਾਲੇ ਹੋ, ਤੁਸੀਂ ਤਾਂ ਰਾਜਸਥਾਨ ਦੇ ਹੋ, ਤੁਸੀਂ ਧੌਲੇ ਦੇ ਕਿਵੇਂ ਹੋ ਗਏ?" "ਨਹੀਂ, ਅਸੀਂ ਉੱਧਰ ਰਾਜਸਥਾਨ ਵਿੱਚ ਕਦੇ ਨਹੀਂ ਗਏ, ਧੌਲੇ ਹੀ ਬਹੁਤਾ ਰਹਿੰਦੇ ਹਾਂ। ਇੱਧਰ ਉੱਧਰ ਪਿੰਡਾਂ ਵਿੱਚ ਫਿਰ ਤੁਰ ਆਉਂਦੇ ਹਾਂ, ਪਰ ਪੱਕਾ ਡੇਰਾ ਧੌਲੇ ਰੱਖਦੇ ਹਾਂ। ਉਹੀ ਸਾਡਾ ਪਿੰਡ ਹੈ। ਤੂੰ ਮੈਨੂੰ ਕਿਵੇਂ ਜਾਣਦੀ ਏਂ?" ਮੈਂ ਪੁੱਛਿਆ। "ਸਾਡੀਆਂ ਗੱਡੀਆਂ ਖੂਹ ਕੋਲ ਲੱਗੀਆਂ ਨੇ ਨਾ, ਉੱਥੋਂ ਦੀ ਲੰਘਦਾ ਏਂ, ਤੈਨੂੰ 100 ਵਾਰ ਦੇਖਿਆ ਆ। ਤੂੰ ਕਬੂਤਰਾਂ ਵਾਲੇ ਬਾਬੇ ਦਾ ਭਤੀਜਾ ਨੀ ਗਾ?" "ਬਈ ਵਾਹ, ਤੂੰ ਤਾਂ ਸਭ ਜਾਣਦੀ ਏਂ।" ਮੈਂ ਹੋਰ ਹੈਰਾਨ ਹੋਇਆ। ਇੱਕ ਬਿੰਦ ਉਹ ਚੁੱਪ ਜਿਹੀ ਬੈਠੀ ਰਹੀ ਤੇ ਫੇਰ, "ਚੱਲ 5 ਰੁਪਏ ਦੇ ਦਿਓ," ਕਹਿ ਕੇ ਖੜ੍ਹੀ ਹੋ ਗਈ। "ਤੂੰ ਤਾਂ ਸਾਡੇ ਪਿੰਡ ਦੀ ਕੁੜੀ ਏਂ, ਚਾਹ ਵੀ ਪੀ ਕੇ ਜਾਈਂ," ਮੈਂ ਕਿਹਾ। "ਰੋਟੀ ਲੈ ਜਾਇਆ ਨਾਲੇ।" ਬੀਵੀ ਨੇ ਮੇਰੇ ਨਾਲ ਉਹਦੀਆਂ ਗੱਲਾਂ ਸੁਣ ਕੇ ਮੋਹ ਦੇ ਅਹਿਸਾਸ ਵਿੱਚ ਉਤਰ ਗਈ ਸੀਗੀ। "ਰੋਟੀ ਨਾਲ ਜਲੇਬੀਆਂ ਵੀ ਦਈਂ ਕੁੜੀ ਨੂੰ, ਇਹ ਤਾਂ ਆਪਣੇ ਪਿੰਡ ਦੀ ਐ।" ਗੱਡੀਆਂ ਵਾਲੀ ਖੁਸ਼ ਸੀਗੀ, ਕਹਿਣ ਲੱਗੀ, "ਚੱਲ, ਮੈਨੂੰ ਦੇਖਦੇ ਆਂ ਭੈਣ। ਅਸੀਂ ਉੱਥੇ ਸੜਕ 'ਤੇ ਹੀ ਬੈਠੇ ਆਂ, ਉੱਥੋਂ ਲੈ ਆਈਂ ਬਾਲਟੀਆਂ।" "ਬਈ ਵਾਹ, ਤੂੰ ਆਪੇ ਲੈ ਕੇ ਆ ਬਾਲਟੀਆਂ," ਮੈਂ ਜ਼ੋਰ ਦਿੱਤਾ। "ਕਦੋਂ ਕੁ ਆਏਂਗੀ?" ਬੀਵੀ ਨੇ ਪੁੱਛਿਆ। "ਬੱਸ ਅੱਧੇ ਪੌਣੇ ਘੰਟੇ ਵਿੱਚ ਕਰ ਦਿੰਨੀ ਆਂ ਇਹ ਤਾਂ ਮੈਂ।" ਉਹ ਜਾਣ ਲੱਗੀ। "ਚੰਗਾ, ਆ ਜਾ ਫਿਰ, ਉਦੋਂ ਨੂੰ ਪਿਛਲੇ ਪਹਿਰ ਦੀ ਚਾਹ ਦਾ ਵੇਲਾ ਵੀ ਹੋ ਜਾਣਾ ਆ, ਚਾਹ ਵੀ ਪੀ ਲਵੀਂ," ਬੀਬੀ ਬੋਲੀ। ਮੈਂ ਸੋਚਣ ਲੱਗਿਆ, ਕਦੇ-ਕਦੇ ਕਿਸੇ ਨਾਲ ਰਾਹ ਜਾਂਦਿਆਂ ਹੀ ਇਸ ਤਰ੍ਹਾਂ ਮੁਹੱਬਤ ਪੈ ਜਾਂਦੀ ਹੈ। ਧੌਲੇ ਦਾ ਨਾਂ ਲੈ ਕੇ ਗੱਡੀਆਂ ਵਾਲੀ ਨੇ ਜਿਵੇਂ ਮੈਨੂੰ ਠੱਗ ਜਿਹਾ ਲਿਆ ਸੀਗਾ। ਕੁਝ ਵਰ੍ਹੇ ਹੀ ਹੋਏ ਨੇ ਪਿੰਡ ਛੱਡੇ ਨੂੰ। ਜਿਉਂ-ਜਿਉਂ ਦਿਨ ਬੀਤਦੇ ਜਾ ਰਹੇ ਆ, ਪਿੰਡ ਦਾ ਮੋਹ ਕਿੰਨਾ ਵਧਦਾ ਜਾ ਰਿਹਾ ਹੈ। ਸ਼ਹਿਰ ਵਿੱਚ ਆ ਕੇ ਤਾਂ ਮੈਂ ਇਕੱਲਾ ਰਹਿ ਗਿਆ ਸੀਗਾ। ਕੋਈ ਸਮਾਂ ਆਵੇਗਾ ਜਦੋਂ ਪਿੰਡ ਦਾ ਮੋਹ ਹੌਂਕਾ ਬਣ ਕੇ ਰਹਿ ਜਾਵੇਗਾ। ਪਰ ਇਹ ਰਾਜਸਥਾਨ ਦੇ ਟੱਪਰੀ ਵਾਸ ਲੋਕ ਧੌਲੇ ਨੂੰ ਆਪਣਾ ਪਿੰਡ ਕਿਉਂ ਆਖ ਰਹੇ ਨੇ? ਸਮਝ ਵਿੱਚ ਆਇਆ, ਜਿੱਥੇ ਕੋਈ ਬਹੁਤਾ ਰਹਿੰਦਾ ਹੋਵੇ, ਉਹੀ ਉਹਦਾ ਘਰ ਹੋ ਜਾਂਦਾ ਆ। ਕੋਈ ਥਾਂ ਕਿਸੇ ਖਾਸ ਲੋਕਾਂ ਦੀ ਨਿੱਜੀ ਜਾਇਦਾਦ ਤਾਂ ਨਹੀਂ ਹੁੰਦੀ। ਧਰਤੀ ਰੱਬ ਦੀ ਹੈ, ਲੋਕ ਰੱਬ ਦੇ ਹਨ। ਕੋਈ ਵੀ ਰੱਬ ਤੇ ਕਿਤੇ ਵੀ ਰਹੇ, ਉਹੀ ਉਹਦਾ ਪਿੰਡ ਹੁੰਦਾ ਆ। ਬੀਵੀ ਆਟੇ ਲਈ ਕਣਕ ਦਾ ਪੀਹਣ ਤਿਆਰ ਕਰਨ ਬੈਠ ਗਈ ਤੇ ਮੈਂ ਰੇਡੀਓ ਤੋਂ ਦੁਪਹਿਰ ਦੀਆਂ ਖ਼ਬਰਾਂ ਸੁਣਨ ਲੱਗਿਆ। ਕੁਝ ਸਮਾਂ ਲੰਘਿਆ ਤੇ ਗੱਡੀਆਂ ਵਾਲੀ ਬਾਲਟੀ ਦੇਨਵੇ ਥੱਲੇ ਰਿੜ੍ਹ ਕੇ ਲੈ ਆਈ ਸੀਗੀ। ਉਹਦੇ ਚਿਹਰੇ 'ਤੇ ਤੇਜ਼ ਮੁਸਕਰਾਹਟ ਸੀ, ਅੱਖਾਂ ਵਿੱਚ ਚੰਗਿਆੜੇ ਬਲਦੇ, ਉਹਦੇ ਦੰਦਾਂ ਵਿੱਚ ਬਹੁਤ ਹੀ ਚਿੱਟੇ ਦਿਸਦੇ ਸੀਗੇ।
ਜਿਵੇਂ ਮੋਤੀ ਚਮਕਦੇ ਹੋਣ। ਮੈਂ ਪੁੱਛਿਆ, "ਤੇਰਾ ਨਾਂ ਕੀ ਐ?" "ਤੂੰ ਨਾਂ ਤੋਂ ਕੀ ਲੈਣਾ?" ਉਹ ਹੱਸ ਪਈ। ਉਹਦੇ ਉਤਲੇ ਦੰਦਾਂ ਵਿੱਚ ਉਤਲੇ ਪਾਸੇ ਦੀ ਨੇਸ਼ 'ਤੇ ਸੋਨਾ ਚੜ੍ਹਿਆ ਹੋਇਆ ਸੀਗਾ। "ਤੂੰ ਸਾਡੇ ਪਿੰਡ ਦੀ ਧੀ ਐਂ, ਤੇਰਾ ਨਾਂ ਵੀ ਜਾਣਨਾ ਨਹੀਂ ਚਾਹੀਦਾ ਗਾ?" ਮੈਂ ਮੋਹ ਵਿੱਚ ਭਿੱਜ ਕੇ ਆਖਿਆ ਸੀਗਾ। ਬਾਲਟੀਆਂ ਫਰਸ਼ 'ਤੇ ਰੱਖ ਕੇ ਉਹਨੇ ਆਪਣੀ ਘੱਗਰੀ ਝੁੰਗੀ ਤੇ ਬੈਠ ਗਈ ਸੀਗੀ। ਕਹਿੰਦੀ, "ਮੇਰਾ ਨਾਂ ਬੀਰਾਂ ਆ।" "ਕਿੰਨਾ ਸੋਹਣਾ ਨਾਂ ਆ," ਮੈਂ ਤਾਰੀਫ਼ ਕਰ ਦਿੱਤੀ। ਉਹ ਮੁਸਕਰਾ ਉੱਠੀ। ਇੱਕ ਟੱਪਰੀਵਾਸ ਕੁੜੀ ਨੂੰ ਨਾਂ ਦੇ ਸੋਹਣੇ ਹੋਣ ਦਾ ਜਾਂ ਹੋਣ ਨਾਲ ਕੀ ਫ਼ਰਕ ਪੈਂਦਾ ਸੀਗਾ। ਬੀਵੀ ਨੇ ਸਟੋਵ 'ਤੇ ਚਾਹ ਧਰ ਦਿੱਤੀ। ਪਿਛਲੇ ਦਿਨ ਘਰ ਵਿੱਚ ਇੱਕ ਤਿਉਹਾਰ ਮਨਾਇਆ ਗਿਆ ਸੀਗਾ। ਜਲੇਬੀਆਂ ਬਚੀਆਂ ਪਈਆਂ ਸਨ। ਲਿਫ਼ਾਫ਼ੇ ਵਿੱਚ ਪਾ ਬੀਵੀ ਪੰਜ-ਸੱਤ ਜਲੇਬੀਆਂ ਲਿਆਈ ਤੇ ਲਿਫ਼ਾਫ਼ਾ ਬੀਰਾਂ ਨੂੰ ਫੜਾ ਦਿੱਤਾ। ਬੀਰਾਂ ਨੇ ਲਿਫ਼ਾਫ਼ੇ ਦਾ ਮੂੰਹ ਖੋਲ੍ਹ ਕੇ ਜਲੇਬੀਆਂ ਉੱਤੇ ਉੜਦੀ ਜਿਹੀ ਨਜ਼ਰ ਮਾਰੀ ਤੇ ਉਹਨੂੰ ਚੁੰਨੀ ਦੇ ਲੜ ਨਾਲ ਬੰਨ੍ਹ ਲਿਆ। ਹੁਣ ਉਹ ਗੰਭੀਰ ਖੁਸ਼ੀ ਵਿੱਚ ਮਸਤ ਸੀ। ਉਹ ਚੁੱਪ ਜਿਹੀ ਹੋ ਗਈ ਸੀਗੀ। ਪਤਾ ਨਹੀਂ ਕੀ ਸੋਚ ਰਹੀ ਹੋਵੇਗੀ। ਬੀਵੀ ਨੇ ਚਾਹ ਦੇ ਗਲਾਸ ਨਾਲ ਅੰਬ ਦਾ ਅਚਾਰ ਧਰ ਕੇ ਉਹਨੂੰ ਦੋ ਰੋਟੀਆਂ ਵੀ ਦੇ ਦਿੱਤੀਆਂ। ਉੱਥੇ ਬੈਠਿਆਂ ਹੀ ਬਿਨਾਂ ਕਿਸੇ ਸੰਗ ਸ਼ਰਮ ਦੇ ਉਹਨੇ ਰੋਟੀਆਂ ਚਾਹ ਨਾਲ ਘੁੱਟ ਬਾਟੀ ਕਰਕੇ ਖਾ ਲਈਆਂ ਸੀਗੀਆਂ। ਉਹ ਉੱਠੀ ਤਾਂ ਬੀਵੀ ਉਹਨੂੰ 5 ਰੁਪਏ ਦੇਣ ਲੱਗੀ। ਬੀਰਾਂ ਪੈਸੇ ਨਹੀਂ ਲੈ ਰਹੀ ਸੀ। ਕਹਿੰਦੀ, "ਤੁਸੀਂ ਸਾਡੇ ਪਿੰਡ ਦੇ ਓ, ਤੁਹਾਡੇ ਕੋਲੋਂ ਪੈਸੇ ਨਹੀਂ ਲੈਣੇਗੇ।" "ਪਿੰਡ ਦੇ ਆਂ, ਫਿਰ ਕੀ ਹੋਇਆ? ਤੂੰ ਮਿਹਨਤ ਕੀਤੀ ਐ, ਮਿਹਨਤ ਦੇ ਪੈਸੇ ਤਾਂ ਲੈਣੇ ਹੀ ਨੇ। ਤੂੰ ਪੈਸੇ ਫੜ ਲੈ," ਗੰਭੀਰ ਹੋ ਕੇ ਮੈਂ ਆਖਿਆ। "ਨਹੀਂ, ਪੈਸੇ ਨਹੀਂ ਲੈਣੇਗੇ ਮੈਂ, ਕੋਈ ਹੋਰ ਕੰਮ ਹੈਗਾ ਤਾਂ ਦੱਸੋ।" ਬੀਰਾਂ ਅਮੋੜ ਸੀਗੀ। ਮੈਂ ਦੁਬਿਧਾ ਵਿੱਚ ਸਾਂ। ਸੋਚਦਾ ਸਾਂ, ਉਹ ਕਿੰਨੀ ਭਾਵੁਕ ਹੋ ਗਈ ਹੈ। ਪੈਸੇ ਨਹੀਂ ਲਵੇਗੀ ਤਾਂ ਸਾਡੇ ਮਨ 'ਤੇ ਬੋਝ ਰਹੇਗਾ। ਉਹਨੂੰ ਪੈਸੇ ਲੈ ਲੈਣੇ ਚਾਹੀਦੇ ਹਨ। ਬੀਵੀ ਹੱਥੋਂ ਪੰਜਾਂ ਦਾ ਨੋਟ ਲੈ ਕੇ ਉਹਦੇ ਵੱਲ ਵਧਾ ਕੇ ਮੈਂ ਕਿਹਾ, "ਨਹੀਂ ਬੀਰਾਂ, ਇਹ ਤਾਂ ਮਿਹਨਤ ਹੈ।" ਕੋਈ ਹੋਰ ਗੱਲ ਸੁਣੇ ਬਗੈਰ ਉਹ ਸਾਡੇ ਘਰੋਂ ਬਾਹਰ ਹੋਣ ਲੱਗੀ। "ਚੰਗਾ, ਇੱਕ ਗੱਲ ਸੁਣ," ਮੈਂ ਉੱਚਾ ਬੋਲ ਕੇ ਉਹਨੂੰ ਖੜ੍ਹਾ ਲਿਆ ਸੀਗਾ। ਉਹ ਗਰਦਨ ਭੁੰਵਾ ਕੇ ਰੁਕ ਗਈ। "ਜੇ ਤੂੰ 5 ਰੁਪਈਏ ਨਹੀਂ ਲੈਣੇ ਤਾਂ ਨਾ ਲੈ, ਪਰ ਤੂੰ ਧੌਲੇ ਦੀ ਏਂ, ਸਾਡੇ ਪਿੰਡ ਦੀ ਧੀ ਧਿਆਣੀ ਏਂ। ਅਸੀਂ ਘਰ ਆਈ ਕੁੜੀ ਨੂੰ ਖਾਲੀ ਨਹੀਂ ਮੋੜਦੇ। ਆਹ 5 ਰੁਪਏ ਧੀ ਧਿਆਣੀ ਸਮਝ ਕੇ ਲੈ ਜਾ। ਹੁਣ ਤਾਂ ਠੀਕ ਐ ਨਾ?" ਤੇ ਫੇਰ ਉਸਨੇ 5 ਰੁਪਈਆਂ ਦਾ ਨੋਟ ਫੜ ਲਿਆ।